ਹਾਂ ਵੀ ਮੇਰੇ ਪਿਆਰੇ ਦੋਸਤੋ, ਕੈਸੇ ਹੋ? ਵਧੀਆ ਹੋ? ਤੋ ਅੱਜ ਫਿਰ ਮੈਂ ਲੈ ਕੇ ਆਇਆ ਤੁਹਾਡੇ ਵਾਸਤੇ ਗਾਣਾ ਤੇ ਪੰਜਾਬੀ ਗਾਣਾ ਜੀ ਕੁਲਦੀਪ ਮਾਣਕ ਦਾ ਤੁਹਾਡੇ ਵਾਸਤੇ ਡੈਡੀ ਸ਼ੇਅਰ ਕਰਨਗੇ, ਸੁਣਾਉਣਗੇ ਤੁਹਾਨੂੰ ਗਾਣਾ ਪੰਜਾਬੀ ਆਪਣਾ ਕੁਲਦੀਪ ਮਾਣਕ ਜੀ ਦਾ ਗਾਣਾ ਹੈ। ਗਾਣੇ ਦਾ ਨਾਮ ਕੀ ਹੈ ਜੀ?
ਕੁੱਲੀ ਬਹਿ ਗਿਆ ਚਨਾਹ ਤੋਂ ਪਾਰ ਪਾ ਕੇ।
ਆਹਾ, ਕੁੱਲੀ ਬਹਿ ਗਿਆ ਚਨਾਹ ਤੋਂ ਪਾਰ ਪਾ ਕੇ ਤੁਹਾਡੇ ਵਾਸਤੇ ਗਾਣਾ ਅਸੀਂ ਡੈਡੀ ਸੁਣਾਉਣਗੇ ਤੁਹਾਡੇ ਵਾਸਤੇ। ਤੁਸੀਂ ਧਿਆਨ ਨਾਲ ਸੁਣਿਓ, ਦੇਖਦੇ ਹਾਂ ਕਿਵੇਂ ਗਾਣਾ ਗਾ ਰਹੇ ਨੇ, ਕਿੱਦਾਂ ਦੀ ਆਵਾਜ਼ ਹੈ ਮੇਰੇ ਡੈਡੀ ਜੀ ਦੀ। ਕਰੀਏ ਸ਼ੁਰੂ?
ਚਲੋ।
ਚਲੋ ਜੀ, 3 2 1 ਸਟਾਰਟ ਜੀ।
ਕੁੱਲੀ ਬਹਿ ਗਿਆ ਚਨਾਹ ਤੋਂ ਪਾਰ ਪਾ ਕੇ, ਸੌਖਾ ਨਹੀਂ ਓ ਯਾਰ ਲੱਭਣਾ, ਬੈਠਾ ਪੱਟ ਦਾ ਕਬਾਬ ਬਣਾ ਕੇ, ਸੌਖਾ ਨਹੀਂ ਓ ਯਾਰ ਲੱਭਣਾ। ਪੁੱਛੋ ਸੋਹਣੀ ਨੂੰ ਪਿਆਰ ਕਿਵੇਂ ਕਰੀਦਾ, ਪੁੱਛੋ ਸੋਹਣੀ ਨੂੰ ਪਿਆਰ ਕਿਵੇਂ ਕਰੀਦਾ, ਕੱਚੇ ਘੜੇ ਤੇ ਚਨਾਹ 'ਚ ਕਿਵੇਂ ਤਰੀਦਾ। ਜਿਹਨੂੰ ਮਿਲ ਜਾਵੇ ਯਾਰ ਹੁੰਦਾ ਰੱਬ ਦਾ ਦੀਦਾਰ ਹੈ, ਮਿਲ ਜਾਵੇ ਯਾਰ ਹੁੰਦਾ ਰੱਬ ਦਾ ਦੀਦਾਰ, ਉਹਨੇ ਲੈਣਾ ਕੀ ਸਵਰਗਾਂ 'ਚ ਜਾ ਕੇ, ਸੌਖਾ ਨਹੀਂ ਓ ਯਾਰ ਲੱਭਣਾ। ਕੁੱਲੀ ਬਹਿ ਗਿਆ ਚਨਾਹ ਤੋਂ ਪਾਰ ਪਾ ਕੇ, ਸੌਖਾ ਨਹੀਂ ਓ ਯਾਰ ਲੱਭਣਾ। ਪੁੱਛੋ ਸੱਸੀ ਤੋਂ ਕਹਾਣੀ ਪੁੰਨੂ ਯਾਰ ਦੀ, ਪੁੱਛੋ ਸੱਸੀ ਤੋਂ ਕਹਾਣੀ ਪੁੰਨੂ ਯਾਰ ਦੀ, ਫਿਰਦੀ ਥਲਾਂ 'ਚ ਵਿਚਾਰੀ ਧਾਹਾਂ ਮਾਰਦੀ, ਫਿਰਦੀ ਥਲਾਂ 'ਚ ਵਿਚਾਰੀ ਧਾਹਾਂ ਮਾਰਦੀ। ਰਾਤੀਂ ਸੇਜ ਤੇ ਸਵਾਇਆ, ਸੁਬ੍ਹਾ ਨਜ਼ਰੀਂ ਨਾ ਆਇਆ ਹੈ, ਸੇਜ ਤੇ ਸਵਾਇਆ, ਸੁਬ੍ਹਾ ਨਜ਼ਰੀਂ ਨਾ ਆਇਆ। ਸੱਸੀ ਡਿੱਗ ਪਈ ਥਲਾਂ 'ਚ ਗਾਸ ਖਾ ਕੇ, ਸੌਖਾ ਨਹੀਂ ਓ ਯਾਰ ਲੱਭਣਾ। ਕੁੱਲੀ ਬਹਿ ਗਿਆ ਚਨਾਹ ਤੋਂ ਪਾਰ ਪਾ ਕੇ, ਸੌਖਾ ਨਹੀਂ ਓ ਯਾਰ ਲੱਭਣਾ। ਪੁੱਛੋ ਰਾਂਝੇ ਤੋਂ ਇਸ਼ਕੀ ਬਿਮਾਰੀਆਂ, ਤਖ਼ਤ ਹਜ਼ਾਰਾ ਛੱਡ ਮੱਝੀਆਂ ਸੀ ਚਾਰੀਆਂ, ਕੰਨੀਂ ਮੁੰਦਰਾਂ ਪਵਾਈਆਂ, ਜੱਟਾਂ ਸਿਰ ਤੇ ਰਖਾਈਆਂ ਹੈ, ਮੁੰਦਰਾਂ ਪਵਾਈਆਂ, ਜੱਟਾਂ ਸਿਰ ਤੇ ਰਖਾਈਆਂ, ਗਲ ਕਫਨੀ ਤੇ ਨਾਦ ਵਜਾ ਕੇ, ਸੌਖਾ ਨਹੀਂ ਓ ਯਾਰ ਲੱਭਣਾ। ਕੁੱਲੀ ਬਹਿ ਗਿਆ ਚਨਾਹ ਤੋਂ ਪਾਰ ਪਾ ਕੇ, ਸੌਖਾ ਨਹੀਂ ਓ ਯਾਰ ਲੱਭਣਾ।
ਸੌਖਾ ਨੀ ਓ ਯਾਰ ਲੱਭਣਾ।
ਮਜਨੂ ਨੂੰ ਪੁੱਛੋ ਕੀ ਇਸ਼ਕ ਵਿੱਚੋਂ ਖੱਟਿਆ, ਮਜਨੂ ਨੂੰ ਪੁੱਛੋ ਕੀ ਇਸ਼ਕ ਵਿੱਚੋਂ ਖੱਟਿਆ, ਇਸ ਇਸ਼ਕ ਨੇ ਗੁਰਾਇਆਂ ਵਾਲਾ ਪਟਿਆ। ਉਹ ਲੈਲਾ ਲੈਲਾ ਕਰੇ ਨਾਲੇ ਠੰਡੇ ਹੌਕੇ ਭਰੇ, ਹਾਏ ਲੈਲਾ ਲੈਲਾ ਕਰੇ ਨਾਲੇ ਠੰਡੇ ਹੌਕੇ ਭਰੇ। ਕੁੱਤੇ ਯਾਰ ਦੀ ਗਲੀ ਦੇ ਗਲ ਲਾ ਕੇ, ਸੌਖਾ ਨਹੀਂ ਓ ਯਾਰ ਲੱਭਣਾ। ਕੁੱਲੀ ਬਹਿ ਗਿਆ ਚਨਾ ਤੋਂ ਪਾਰ ਪਾ ਕੇ, ਸੌਖਾ ਨਹੀਂ ਓ ਯਾਰ ਲੱਭਣਾ।
ਵਾਹ ਜੀ ਵਾਹ, ਵਾਹ ਜੀ ਵਾਹ।
ਠੀਕ।
ਹਾਂ ਜੀ, ਓਕੇ ਜੀ। ਚਲੋ ਜੀ ਪਿਆਰੇ ਪਿਆਰੇ ਦੋਸਤੋ, ਕਿਵੇਂ ਲੱਗਾ ਤੁਹਾਨੂੰ ਗਾਣਾ? ਮੈਂ ਕਹਿਣਾ ਬੰਦਾ ਵਿੱਚ ਹੀ ਹੋ ਗਿਆ ਸੀ ਯਾਰ, ਕਿੰਨਾ ਸੋਹਣਾ ਗਾਣਾ ਲੱਗਿਆ ਯਾਰ। ਵਾਹ ਜੀ ਵਾਹ ਡੈਡੀ, ਬੜਾ ਸੋਹਣਾ ਗਾਣਾ ਸੀ, ਹੋਰ ਦਿਲ ਹੀ ਖੁਸ਼ ਕਰਤਾ। ਨਹੀਂ ਮੇਰੇ ਪਿਆਰੇ ਦੋਸਤੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਗਾਣਾ, ਤੇ ਨਾਲੇ ਜਰੂਰ ਤੁਸੀਂ ਲਾਈਕ ਕਰਨਾ, ਕਮੈਂਟ ਕਰਨਾ, ਸਬਸਕ੍ਰਾਈਬ ਕਰਨਾ ਚੈਨਲ ਨੂੰ ਕੁਲਦੀਪ ਮਾਣਕ ਦੇ ਗਾਣੇ ਸੁਣਨ ਵਾਸਤੇ, ਤੇ ਪੰਜਾਬੀ ਪੁਰਾਣੇ ਗਾਣੇ ਸੁਣਨ ਵਾਸਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਸਾਡੇ ਚੈਨਲ ਨੂੰ। ਨੈਕਸਟ ਗਾਣਾ ਬਹੁਤ ਸੋਹਣਾ ਲੈ ਕੇ ਆਵਾਂਗੇ, ਫਿਰ ਪੰਜਾਬੀ ਗਾਣੇ ਲੈ ਕੇ ਆਵਾਂਗੇ, ਓਲਡ ਹੀ ਲੈ ਕੇ ਆਵਾਂਗੇ ਜਿਹੜੇ ਪੁਰਾਣੇ ਗਾਣੇ ਨੇ। ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰਨਾ ਤੁਸੀਂ। ਮਿਲਦੇ ਜੀ ਨੈਕਸਟ ਵੀਡੀਓ ਬਾਅਦ, ਬਾਏ ਕਰ ਦਿਓ ਜੀ।
ਬਾਏ ਜੀ, ਬਾਏ।
ਹਾਂ, thank you so much ਜੀ। ਕੈਮਰਾ ਬੰਦ ਕਰ ਰਹੇ ਹਾਂ ਜੀ।